ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦਾ ਦਸਵੀਂ ਦਾ ਨਤੀਜਾ ਸ਼ਾਨਦਾਰ ਰਿਹਾ, ਜਿਸ ਵਿੱਚ ਸਕੂਲ ਦੇ ਵਿਦਿਆਰਥੀਆਂ ਨੇ ਵਧੀਆ ਪ੍ਰਦਰਸ਼ਨ ਕੀਤਾ। ਪਹਿਲੇ ਸਥਾਨ ਤੇ ਰੋਹਿਤ ਨੇ ਪਚਾਸੀ ਪ੍ਰਤੀਸ਼ਤ ਅੰਕ ਲਏ, ਦੂਸਰੇ ਸਥਾਨ ਤੇ ਮਾਨਵ ਚੌਂਕੜੀਆ ਨੇ ਛਿਹੱਤਰ ਪਰਸੈਂਟ ਅਤੇ ਤੀਸਰੇ ਸਥਾਨ ਤੇ ਵਿਸ਼ਾਲ ਨੇ ਚੁਹੱਤਰ ਪ੍ਰਤੀਸ਼ਤ ਅੰਕ ਲੈ ਕੇ ਆਪਣੇ ਸਕੂਲ ਅਤੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਇਸ ਮੌਕੇ ਸਕੂਲ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ ਜੀ ਨੇ ਕਿਹਾ ਕਿ ਬੱਚੇ ਦੇਸ਼ ਦਾ ਉਜਵਲ ਭਵਿੱਖ ਹਨ ਅਤੇ ਅੱਗੇ ਜਾ ਕੇ ਇਹ ਬੱਚੇ ਦੇਸ਼ ਦਾ ਨਾਮ ਰੌਸ਼ਨ ਕਰਨਗੇ। ਸਭ ਸਕੂਲ ਸਟਾਫ ਨੇ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ ਅਤੇ ਚੰਗੇ ਭਵਿੱਖ ਦੀ ਕਾਮਨਾ ਕੀਤੀ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦਾ ਮੈਟ੍ਰਿਕੂਲੇਸ਼ਨ, ਯਾਨੀ ਕਿ ਦਸਵੀਂ ਦਾ ਨਤੀਜਾ ਸੌ ਪਰਸੈਂਟ ਸੌ ਪ੍ਰਤੀਸ਼ਤ ਰਿਹਾ। ਇਸ ਵਿੱਚ ਸਾਡੇ ਵਿਦਿਆਰਥੀ ਜਿਹੜਾ ਰੋਹਿਤ, ਇਹ ਫਸਟ ਆਇਆ ਤੇ ਮਾਨਵ ਚੌਕੜੀਆ ਇਹ ਸੈਕੰਡ ਆਇਆ ਤੇ ਵਿਸ਼ਾਲ ਇਹ ਵਿਦਿਆਰਥੀ ਜਿਹੜਾ ਹੈ ਥਰਡ। ਤੋ ਮੈਂ ਇਹਨਾਂ ਦੇ ਮਾਂ-ਪਿਓ ਅਤੇ ਟੀਚਰ ਗਾਈਡਸ, ਜਿਨ੍ਹਾਂ ਨੇ ਇਹਨਾਂ ਦੀ ਮਿਹਨਤ ਕਰਾਈ ਆ, ਤੋ ਜਿਨ੍ਹਾਂ ਸਦਕਾ ਇਹ ਜਿਹੜਾ ਨਤੀਜਾ ਜਿਹੜਾ ਸੌ ਪ੍ਰਤੀਸ਼ਤ ਰਿਹਾ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਆਸ ਹੈ ਕਿ ਇਹ ਵਿਦਿਆਰਥੀ ਸਕੂਲ ਦਾ ਨਾਮ ਇਸੇ ਤਰ੍ਹਾਂ ਚਮਕਾਉਂਦੇ ਰਹਿਣਗੇ ਤੇ ਨਤੀਜੇ ਵਧੀਆ ਨਤੀਜੇ ਲੈ ਕੇ ਆਉਣਗੇ।